Hello guys, welcome to my YouTube channel. Guys, ਅੱਜ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਅਸੀਂ। ਇੱਕ, ਦੋ, ਤਿੰਨ, ਟੂ। ਵੇਖ ਸਕਦੇ ਜੋ। ਇਹਨੇ ਤੁਹਾਨੂੰ ਨਾਲੇ ਕੁਛ ਕਹਿਣਾ ਸੀ। ਕਹਿੰਦਾ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਵੇਖਦੇ ਜੇ ਪਰ ਲਾਈਕ ਨਹੀਂ ਕਰਦੇ, ਇਸ ਤਰ੍ਹਾਂ ਕਿਉਂ ਕਰਦੇ ਜੋ ਯਾਰ? ਲਾਈਕ ਵੀ ਕਰ ਲਿਆ ਕਰੋ। ਚੰਗਾ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਸ਼ੇਅਰ ਤੁਸੀਂ ਤਾਂ ਕਰਿਆ ਕਰੋ, ਸਾਡੀ ਵੀਡੀਓ ਵੱਧ ਤੋਂ ਵੱਧ ਜਾਣਿਆਂ ਤੱਕ ਪਹੁੰਚੇ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। ਇਹਨੇ ਕਿਹਾ ਹੈ, ਇਹ ਲੜਿਆ ਸੀ ਅੱਜ ਮੇਰੇ ਨਾਲ, ਮੈਂ ਕਿਹਾ ਕਿਤੇ ਨੂੰ ਮਨਾ।
ਗਾਇਸ, ਇਹ ਤੁਰ ਨਹੀਂ ਸਕਦਾ, ਨਾ ਹੀ ਇਹ ਬੋਲ ਸਕਦਾ ਹੈ, ਠੀਕ ਨਹੀਂ ਗਾ। ਜੇ ਇਹ ਬੋਲਦਾ ਹੁੰਦਾ, ਇਹਨੇ ਆਪਣੇ ਆਪ ਆਪਣੇ ਚੈਨਲ ਨੂੰ ਪ੍ਰਮੋਟ ਕਰ ਲੈਣਾ ਸੀ। ਮੈਂ ਇਹਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਹਾਂ ਕਿ ਇਹਦੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹੋ ਜਿਹੇ ਬੱਚਿਆਂ ਨੂੰ ਕੋਈ ਨਾ ਹੀ ਸਪੋਰਟ ਕਰਦਾ ਹੈ ਅਤੇ ਗੰਦਮੰਦ ਨੂੰ ਲੋਕ ਅੱਜ ਕੱਲ੍ਹ ਬਹੁਤ ਸਪੋਰਟ ਕਰਦੇ ਨੇ ਕਿ ਇਹੋ ਜਿਹੇ ਬੱਚਿਆਂ ਨੂੰ ਸਪੋਰਟ ਕਰਿਆ ਕਰੋ ਤੁਸੀਂ। ਗਾਇਸ, ਤੁਸੀਂ ਇਹੋ ਜਿਹੇ ਬੱਚਿਆਂ ਨੂੰ ਸਪੋਰਟ ਨਹੀਂ ਕਰਦੇ, ਤੁਸੀਂ ਗੰਦਮੰਦ ਨੂੰ ਸਪੋਰਟ ਕਰਦੇ ਜੋ। ਤਾਂ ਜਿੰਨੇ ਵੀ ਇਹੋ ਜਿਹੇ ਇਹਦੇ ਵਰਗੇ ਬੱਚੇ ਨੇ, ਉਹਨਾਂ ਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੁਸੀਂ ਉਹਨਾਂ ਨੂੰ ਸਪੋਰਟ ਕਰੋ। ਤੁਸੀਂ ਗਾਇਸ ਉਹਨਾਂ ਨੂੰ ਸਪੋਰਟ ਕਰੋ ਅਤੇ ਗਾਇਸ, ਤੁਸੀਂ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਇੱਕ ਸਬਸਕ੍ਰਾਈਬਰ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਣ ਸਕਦੀ ਆ, ਫਾਈਨੈਂਸ਼ਲੀ ਉਹਨਾਂ ਦੀ ਹੈਲਪ ਹੋ ਸਕਦੀ ਆ। ਮੈਂ ਸਾਰਿਆਂ ਨੂੰ ਨਾਲੇ ਕਹਿਣਾ ਚਾਹੁੰਦਾ ਹੈ ਕਿ ਅਪਾਹਿਜ ਬੰਦਾ ਨਹੀਂ ਹੁੰਦਾ, ਬੰਦੇ ਦੀ ਸੋਚ ਹੁੰਦੀ ਹੈ। ਕਈ ਬੰਦੇ ਕਹਿ ਦਿੰਦੇ ਨੇ ਕਿ ਇਹ ਧਰਤੀ 'ਤੇ ਬੋਝ ਨੇ, ਇਹੋ ਜਿਹੀ ਵੀ ਕੋਈ ਜ਼ਿੰਦਗੀ ਆ। ਇਸ ਤਰ੍ਹਾਂ ਦੇ ਬੱਚਿਆਂ ਦੇ ਨਾਲ ਨਾਲੇ ਪਿਆਰ ਨਾਲ ਰਹਿਣਾ ਚਾਹੀਦਾ ਹੈ। ਜਿਹੜੀ ਆਪਾਂ ਗੁਰੂ ਘਰ ਜਾ ਕੇ ਸੇਵਾ ਕਰਦੇ ਹਾਂ, ਉਹ ਆਪਾਂ ਨੂੰ ਘਰੇ ਬੈਠਿਆਂ ਸੇਵਾ ਮਿਲ ਜਾਂਦੀ ਹੈ। ਜਿਸ ਤਰ੍ਹਾਂ ਤੇ ਬੇਬੇ ਅਤੇ ਬਾਪੂ ਦੀ ਆਪਾਂ ਸੇਵਾ ਕਰਦੇ ਹਾਂ ਜਦੋਂ ਬੁੱਢੇ ਹੋ ਜਾਂਦੇ ਨੇ, ਤੇ ਇਸ ਤਰ੍ਹਾਂ ਹੀ ਇਹ ਆਪਾਂ ਵੀਰ ਦੀ ਸੇਵਾ ਕਰਦੇ ਹਾਂ। ਆਪਾਂ ਨੂੰ ਇਹਨਾਂ ਬੱਚਿਆਂ ਦੀ ਮਨ ਤਨ ਤੋਂ ਸੇਵਾ ਕਰਨੀ ਚਾਹੀਦੀ ਹੈ। ਇਹ ਆਪਣੀ ਰੱਬ ਨੇ ਸੇਵਾ ਲਾਈ ਹੁੰਦੀ ਆ। ਇਹ ਵੀ ਸੇਵਾ ਕਿਸੇ ਕਰਮਾਂ ਵਾਲਿਆਂ ਨੂੰ ਹੀ ਮਿਲਦੀ ਆ। ਮੈਂ ਆਪਣੇ ਵੀਰ ਨੂੰ ਸਭ ਤੋਂ ਜ਼ਿਆਦਾ ਦੁਨੀਆ ਤੋਂ ਪਿਆਰ ਕਰਦਾ ਹਾਂ। ਮੈਂ ਇਹੋ ਜਿਹੇ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦਾ ਹਾਂ। ਗਾਇਸ, ਤੁਸੀਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਦੋਂ ਇਹੋ ਜਿਹੇ ਬੱਚੇ ਹੁੰਦੇ ਨੇ ਤੇ ਕਈ ਜਾਣੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਪਿੰਗਲਵਾੜੇ ਛੱਡ ਆਉਂਦੇ ਨੇ। ਗਾਇਸ, ਇਹੋ ਜਿਹੇ ਬੱਚਿਆਂ ਨੂੰ ਪਿਆਰ ਦੀ ਜ਼ਰੂਰਤ ਹੁੰਦੀ। ਬਾਕੀ ਮੇਰੇ ਦਿਲ ਵਿੱਚ ਬਹੁਤ ਗੱਲਾਂ ਨੇ ਜਿਹੜੀਆਂ ਆਉਣ ਵਾਲੀ ਸਾਡੀ ਵੀਡੀਓ ਹੋਊਗੀ, ਮੈਂ ਉਹਦੇ ਵਿੱਚ ਸ਼ੇਅਰ ਕਰੂੰਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੇਰੇ ਤੇ ਮੇਰੇ ਵੀਰੇ ਦੀ ਪਰਸਨਲ ਲਾਈਫ ਜਾਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਡਾ ਬਹੁਤ ਧੰਨਵਾਦ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ।